ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਬੀਜੇਪੀ ਨੂੰ ਲੈ ਕੇ ਬੀਜੇਪੀ ਉਮੀਦਵਾਰ ਦਾ ਜਿਹੜਾ ਹੈ ਉਹ ਵਿਰੋਧ ਕੀਤਾ ਜਾ ਰਿਹਾ ਹੈ। ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਪਟਿਆਲਾ ਦੀ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਨੂੰ ਲੈ ਕੇ ਪਟਿਆਲਾ ਦਾ ਦੇਵੀਗੜ੍ਹ ਰੋਡ ਜਿਹੜਾ ਹੈ ਸਾਰਾ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਟਿਆਲਾ ਪੁਲਿਸ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦੀ ਰੈਲੀ ਦੇ ਚਲਦਿਆਂ ਸਖਤ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਰੈਲੀ ਦੇ ਚਲਦਿਆਂ ਹੀ ਕਿਸਾਨਾਂ ਦੇ ਵੱਲੋਂ ਝੰਡੇ ਦਿਖਾ ਕੇ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਮਹਾਰਾਣੀ ਪ੍ਰਨੀਤ ਕੌਰ ਦੀ ਰੈਲੀ ਦੇ ਚਲਦਿਆਂ ਇੰਤਜ਼ਾਮ ਸਾਰੇ ਕੀਤੇ ਗਏ ਨੇ, ਪਰ ਫਿਰ ਵੀ ਕਿਸਾਨਾਂ ਵੱਲੋਂ ਜਿਹੜੇ ਨੇ ਝੰਡੇ ਦਿਖਾ ਕੇ ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਕਿਸਾਨ ਜਥੇਬੰਦੀ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਅਤੇ ਮਹਾਰਾਣੀ ਪ੍ਰਨੀਤ ਕੌਰ ਦੇ ਕਾਰਨ ਹੀ ਸਾਡੇ ਜਿਹੜੇ ਕਿਸਾਨਾਂ ਦੀ ਮੌਤ ਹੋਈ ਹੈ। ਕਿਸਾਨਾਂ ਦੇ ਵਿੱਚ ਬੀਜੇਪੀ ਨੂੰ ਲੈ ਕੇ, ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਨੂੰ ਲੈ ਕੇ ਜਿਹੜਾ ਭਾਰੀ ਰੋਸ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਬੀਜੇਪੀ ਸਰਕਾਰ ਜਿਹੜੀ ਹੈ ਸਾਡੀ ਮੰਗ ਨੂੰ ਨਹੀਂ ਪੂਰਾ ਕਰੇਗੀ, ਸਾਡਾ ਇਹ ਜਿਹੜਾ ਪ੍ਰਦਰਸ਼ਨ ਹੈ, ਜਿਹੜਾ ਰੋਸ ਪ੍ਰਦਰਸ਼ਨ ਹੈ, ਲਗਾਤਾਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਹਾਏ ਹਾਏ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਹਾਏ ਹਾਏ! ਰਾਣੀ ਪਟਿਆਲਾ ਮੁਰਦਾਬਾਦ! ਰਾਣੀ ਪਟਿਆਲਾ ਹਾਏ ਹਾਏ! ਰਾਣੀ ਪਟਿਆਲਾ ਮੁਰਦਾਬਾਦ!
ਇਹ ਖੜੇ ਸੀ ਉਹ ਪਰ ਕਹਿੰਦੇ ਸਾਨੂੰ ਇੱਥੇ ਜਗ੍ਹਾ ਦੇ ਦਿਓ। ਇੱਥੇ ਜਗ੍ਹਾ ਦਿੱਤੀ।
ਸਰਕਾਰ ਹਾਏ ਹਾਏ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ।
ਗੱਡੀ 'ਚ ਚਲੋ ਯਾਰ, ਭੈਣ ਚੋ ਗੱਡੀ 'ਚ ਤਾਂ ਬੈਠੇ, ਤੈਨੂੰ ਕਹਿ ਦਿਆਂ ਬੈਠੋ।
ਰਾਣੀ ਪਰਨੀਤ ਕੌਰ ਜੋ ਉਮੀਦਵਾਰ ਨੇ ਭਾਜਪਾ ਦੇ, ਉਹ ਆ ਰਹੇ ਨੇ। ਉਹਨਾਂ ਨੇ ਕੋਈ ਇਕੱਠ ਰੱਖਿਆ ਹੋਇਆ ਪ੍ਰੇਮ ਬਾਗ ਪੈਲਸ ਦੇ ਵਿੱਚ ਤੇ ਅਸੀਂ ਐਸਕੇਐਮ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ ਨੇ, ਅਸੀਂ ਜੋ ਐਸਕੇਐਮ ਦਾ ਫੈਸਲਾ, ਉਹਦੇ ਅਨੁਸਾਰ ਅਸੀਂ ਇਹਨਾਂ ਦਾ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਹਾਂ ਤੇ ਉਹ ਸਵਾਲ ਜਵਾਬ ਜਿਹੜੇ ਨੇ ਉਹਨਾਂ ਨੂੰ ਕੀਤੇ ਜਾਣਗੇ ਤੇ ਜੋ ਐਸਕੇਐਮ ਦੇ ਸਵਾਲ ਤਿਆਰ ਕੀਤੇ ਨੇ ਉਹਨਾਂ ਨੂੰ ਪੁੱਛਾਂਗੇ ਅਸੀਂ ਵੀ ਤੁਸੀਂ ਸਾਡੇ ਨਾਲ ਧੱਕਾ ਕੀਤਾ, 13 ਮਹੀਨੇ ਅਸੀਂ ਦਿੱਲੀ ਬੈਠੇ ਰਹੇ, ਤੁਸੀਂ ਸਾਨੂੰ ਲਿਖਤੀ ਦੇ ਦਿੱਤਾ, ਲਿਖਤੀ ਦੇਣ ਤੋਂ ਬਾਅਦ ਜਦੋਂ ਅਸੀਂ ਵਾਪਸ ਆ ਗਏ ਤੁਸੀਂ ਉਸ ਤੋਂ ਬਾਅਦ ਮੁੱਕਰ ਗਏ ਤੇ ਮੁੱਕਰ ਗਏ ਤੁਸੀਂ ਤੇ ਕਿਉਂ ਮੁੱਕਰੇ ਫਿਰ? ਜੇ ਤੁਸੀਂ ਮੁੱਕਰ ਗਏ ਤਾਂ ਫਿਰ ਤੁਸੀਂ ਵੋਟ ਦੇ ਹੱਕਦਾਰ ਕਿੱਦਾਂ ਹੋ, ਹਨਾ? ਇਹ ਸਾਰੀਆਂ ਗੱਲਾਂ ਬਾਤਾਂ ਦੇ ਤਮਾਮ ਜਿਹੜੀਆਂ ਉਹ ਮਹਾਰਾਣੀ ਨਾਲ ਕਰਨ ਵਾਸਤੇ ਉਰੇ ਖੜੇ ਹਾਂ ਅਸੀਂ। ਹੁਣ ਉਹਨਾਂ ਦਾ ਸਮਾਂ ਕਹਿੰਦੇ ਨੇ ਹੋ ਗਿਆ ਆਉਣ ਦਾ, ਉਹ ਆਉਂਦੇ ਨੇ ਫਿਰ ਦੇਖਦੇ ਹਾਂ ਕੀ ਉਹ ਕਰਨਾ ਚਾਹੁੰਦੇ ਨੇ, ਉਹ ਗੱਲ ਕਰਦੇ ਨੇ ਨਹੀਂ ਕਰਦੇ, ਇਹ ਉਹਨਾਂ ਦਾ ਪ੍ਰੋਗਰਾਮ ਹੋਊਗਾ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਆਇਆ ਇੱਥੇ, ਸਾਡੇ ਕੋਲ ਗੱਲ ਕਰਕੇ ਗਿਆ ਵੀ ਅਸੀਂ ਤੁਹਾਡੇ ਨਾਲ ਗੱਲ ਉਹਨਾਂ ਦੀ ਕਰਾਵਾਂਗੇ। ਅਸੀਂ ਆਖਿਆ ਠੀਕ ਹੈ, ਸਾਡੇ ਨਾਲ ਗੱਲ ਕਰਕੇ ਸਾਡੇ ਸਵਾਲਾਂ ਦੇ ਜਵਾਬ ਦੇਣ ਉਹ। ਅਗਰ ਸਾਡੇ ਸਵਾਲਾਂ ਦੇ ਜਵਾਬ ਉਹ ਸਹੀ ਢੰਗ ਦੇ ਨਾਲ ਦੇ ਜਾਂਦੇ ਨੇ ਤਾਂ ਫਿਰ ਠੀਕ ਹੈ, ਫਿਰ ਅਗਲੀਆਂ ਗੱਲਾਂ ਜਿਹੜੀਆਂ ਨੂੰ ਜੋ ਐਸਕੇਐਮ ਬਾਅਦ ਫੈਸਲਾ ਕਰੂਗਾ ਉਹ ਤੇ ਸੋਚਾਂਗੇ। ਅਗਰ ਜੇਕਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਉਹ ਲੁਕ ਛਿਪ ਕੇ ਲੰਘਣ ਦਾ ਯਤਨ ਕਰਦੇ ਨੇ, ਫਿਰ ਉਹਨਾਂ ਦੀ ਮਰਜ਼ੀ ਹੈ, ਫਿਰ ਅਸੀਂ ਆਪਣਾ ਫੈਸਲਾ ਅੱਗੋਂ ਕਰ ਲਵਾਂਗੇ। ਫਿਰ ਸਾਨੂੰ
ਸੁਰਿੰਦਰਪਾਲ ਦੀ ਮੌਤ ਹੋਈ ਹੈ, ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਉਹਦੇ ਪੋਸਟਮਾਰਟਮ ਬਾਰੇ?
ਉਹਦੇ ਵਾਸਤੇ ਪਤਾ ਲੱਗਿਆ ਹੁਣ ਚੱਲ ਰਹੀ ਗੱਲ ਇੱਥੇ ਵੀ ਕਹਿੰਦੇ ਨੇ ਉਹ ਵੀ ਪਰਚਾ ਪੁਰਚਾ ਉਹਨਾਂ ਤੇ ਹੋ ਗਿਆ ਮੇਰੇ ਖਿਆਲ 304 ਦਾ, ਤੇ ਉਹ ਪਰਚਾ ਜੋ ਬਣਦੀ ਕਾਰਵਾਈ ਸੀ ਉਹ ਮੇਰੇ ਖਿਆਲ ਗੱਲ ਸਹਿਮਤੀ ਬਣ ਗਈ ਸ਼ਾਇਦ ਸਾਰਿਆਂ ਦੀ, ਕਲੀਅਰ ਨਹੀਂ ਮੈਂ ਕਹਿ ਸਕਦਾ, ਸੁਣਿਆ ਉਹ ਸਿੱਟ ਸੁੱਟ ਬਣੀ ਆ ਕੋਈ, ਉਹਦੇ ਉੱਤੇ ਜੋ ਚੱਲੇਗਾ ਉਹ ਅਗਲਾ ਕਾਰਵਾਈ ਹੋ ਜਾਏਗੀ ਉਹਦੇ ਉੱਤੇ ਜੋ ਬਣਦੀ ਆ, ਹਨਾ।
ਸੰਸਕਾਰ ਨਹੀਂ ਹੋਇਆ ਹਾਲੇ।
ਤੇ ਉਹਦਾ ਪੋਸਟਮਾਰਟਮ ਹੋਣਾ, ਪੋਸਟਮਾਰਟਮ ਤੋਂ ਬਾਅਦ ਸੰਸਕਾਰ ਹੋਊਗਾ ਨਾ। ਤੇ ਉਹ ਕੱਲ ਮੇਰੇ ਖਿਆਲ ਹੋ ਗਈ, ਉਹ ਤੈਅ ਹੋ ਗਿਆ ਜੋ ਹੋਣਾ ਸੀ। ਤੇ ਅੱਗੇ ਵੇਖ ਲਓ ਕੀ ਫੈਸਲਾ ਹੁੰਦਾਗਾ, ਦੇਖਦੇ ਆ। ਸਾਡਾ ਫੈਸਲਾ ਜਿਹੜਾ ਉਹ ਮਹਾਰਾਣੀ ਨੂੰ ਅੱਜ ਅਸੀਂ ਇੱਥੇ ਘੇਰਾਂਗੇ, ਘੇਰ ਕੇ ਉਹਨਾਂ ਨੂੰ ਪੁੱਛਾਂਗੇ।
ਹੁਣ ਕੀ ਰਣਨੀਤੀ ਰਹੇਗੀ? ਮਹਾਰਾਣੀ ਸਾਹਿਬ ਨਾਲ ਗੱਲਬਾਤ ਕਰੋਗੇ ਤੁਸੀਂ ਕੁਝ?
ਬਿਲਕੁਲ ਜੀ, ਅਸੀਂ ਉਸੇ ਵਾਸਤੇ ਖੜੇ ਹਾਂ ਜੋ ਧੁੱਪੇ ਆ ਕੇ, ਔਰ ਸਾਨੂੰ ਕਿਹੜਾ ਸਾਡਾ ਕਿਹੜਾ ਸ਼ੌਂਕ ਆ। ਇਹਨਾਂ ਦੇ ਖਿਲਾਰੇ ਖਲੋਤੇ ਆ ਬੀਜੇਪੀ ਦੇ, 13 ਮਹੀਨੇ ਦਿੱਲੀ ਬੈਠੇ ਰਹੇ ਵੀ ਇਹਨਾਂ ਦੇ ਖਿਲਾਰੇ ਬੈਠੇ ਰਹੇ ਆ। ਜੇ ਹੁਣ ਇੱਥੇ ਆ ਕੇ ਸੜਕਾਂ ਤੇ ਰੁਲਦੇ ਫਿਰਦੇ ਆ ਤਾਂ ਉਹ ਵੀ ਇਹਨਾਂ ਦੇ ਕਾਰਨ ਹੀ ਰੁਲ ਰਹੇ ਆ ਕਿ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਵਾਅਦਾ ਕਰਨ ਤੋਂ ਬਾਅਦ ਇਹ ਇਹਨਾਂ ਨੇ ਸਿਰੇ ਉਹ ਨਹੀਂ ਲਾਇਆ।
ਕੀ ਲੱਗਦਾ ਪ੍ਰਸ਼ਾਸਨ ਗੱਲਬਾਤ ਕਰਾਏਗਾ ਜਿੱਦਾਂ ਫੋਰਸ ਲਾਈ?
ਚਲੋ ਦੇਖੋ, ਪ੍ਰਸ਼ਾਸਨ ਦਾ ਕੰਮ ਹੈ ਵੀ ਕਿਤੇ ਗੜਬੜ ਨਾ ਹੋਵੇ, ਉਹਨਾਂ ਨੇ ਆਪਣਾ ਸਿਸਟਮ ਦੇਖਣਾ, ਆਪਾਂ ਜਿਹੜਾ ਆਪਣਾ ਕੰਮ ਕਰਨਾ ਆਪਾਂ ਆਪਣੇ ਤਰੀਕੇ ਨਾਲ ਕਰਨਾ। ਪਰ ਇੱਕ ਗੱਲ ਜ਼ਰੂਰ ਹੈ ਕਿ ਸਾਡਾ ਪ੍ਰੋਗਰਾਮ ਜਿਹੜਾ ਉਹ ਸ਼ਾਂਤਮਈ ਹੈ, ਜਿਵੇਂ ਦਿੱਲੀ ਸ਼ਾਂਤਮਈ ਰਹੇ ਹੈ, ਸ਼ਾਂਤਮਈ ਹੈ, ਸ਼ਾਂਤਮਈ ਢੰਗ ਦੇ ਨਾਲ ਹੀ ਅਸੀਂ ਉਹਨਾਂ ਨੂੰ ਸਵਾਲ ਕਰਨੇ ਨੇ। ਉਹ ਸਾਡੇ ਸਵਾਲਾਂ ਦੇ ਜਵਾਬ ਕਿਹੜੇ ਢੰਗ ਨਾਲ ਦਿੰਦੇ ਆ ਜਾਂ ਨਹੀਂ ਦਿੰਦੇ, ਉਹ ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਜ਼ਿੰਮੇਵਾਰੀ ਹੈ।
ਪੰਜਾਬ ਨੂੰ ਟ੍ਰੇਨਾਂ ਬੰਦ ਹੈ ਜੀ, ਨੁਕਸਾਨ ਬੜਾ ਹੋ ਰਿਹਾ ਹੈ, ਇਹਨੂੰ ਕਿੰਨਾ ਦੇਖਦੇ ਹੋ ਤੁਸੀਂ?
ਹੋ ਰਿਹਾ, ਬਿਲਕੁਲ ਅਸੀਂ ਮੰਨਦੇ ਹਾਂ ਹੋ ਰਿਹਾ ਹੈ, ਪਰ ਉਹਦਾ ਕਾਰਨ ਵੀ ਤਾਂ ਕੋਈ ਹੁੰਦਾ ਨਾ। ਉਹਦਾ ਕਾਰਨ ਬਣ ਗਈ ਭਾਜਪਾ। ਅਗਰ ਜੇਕਰ ਭਾਜਪਾ ਸਾਨੂੰ ਲੰਘਣ ਦਿੰਦੀ, ਅਸੀਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ, ਬੇਸ਼ੱਕ ਅਸੀਂ ਉਸ ਗਰੁੱਪ ਦੇ ਨਾਲ ਨਹੀਂ, ਸਾਡਾ ਐਸਕੇਐਮ ਦਾ ਫੈਸਲਾ, ਪਰ ਹੈ ਤਾਂ ਅਸੀਂ ਵੀ ਸਾਰੇ ਕਿਸਾਨ ਆ। ਉਹਦੇ ਵਿੱਚ ਰੋਕਿਆ ਕਿਹਨਾਂ ਨੇ? ਰੋਕਿਆ ਵੀ ਭਾਜਪਾ ਨੇ, ਐਡੇ ਐਡੇ ਕਿੱਲ ਕਰਤੇ, ਬੈਰੀਕੇਡਿੰਗ ਕਰਤੀ, ਫਿਰ ਬਿਲਕੁਲ ਜਾਮ ਇੰਨਾ ਤਗੜਾ ਕਰਤਾ ਕਿ ਲੋਕ ਲੰਘ ਨਾ ਸਕਣ। ਇਸ ਗੱਲ ਤੇ ਗੁੱਸੇ ਦੇ ਮਾਰੇ ਹੁਣ ਉਹਨਾਂ ਨੇ ਟ੍ਰੇਨਾਂ ਵੀ ਬੰਦ ਕਰਤੀਆਂ, ਗੋਲੀਆਂ ਚਲਾਤੀਆਂ, 400 ਬੰਦਾ ਸ਼ਹੀਦ ਹੋ ਗਿਆ, ਸ਼ੁਭਕਰਨ ਦੀ ਮੌਤ ਹੋ ਗਈ, ਟਰੈਕਟਰ ਭੰਨ ਦਿੱਤੇ, 400 ਬੰਦਾ ਫੱਟੜ ਹੋ ਗਿਆ, ਟਰੈਕਟਰ ਪਤਾ ਨਹੀਂ ਕਿੰਨੇ ਕੁ ਭੰਨ ਤੋੜ ਕਰ ਦਿੱਤੇ, ਹਨਾ। ਇਸ ਤਰ੍ਹਾਂ ਕਰਕੇ ਸਰਕਾਰ ਨੇ, ਭਾਜਪਾ ਨੇ ਬਹੁਤ ਨੁਕਸਾਨ ਕੀਤਾ ਹੈ ਤੇ ਭਾਜਪਾ ਦੇ ਕਾਰਨ ਹੀ ਇਹ ਸਾਰਾ ਕੁਝ ਬੰਦ ਹੋਇਆ। ਅਗਰ ਭਾਜਪਾ ਜੇਕਰ ਸਹੀ ਤਰੀਕੇ ਦੇ ਨਾਲ ਸੂਬੇ ਨੂੰ ਵੀ, ਪੰਜਾਬ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੇ, ਤਾਂ ਮੇਰੇ ਖਿਆਲ ਦੇ ਮੁਤਾਬਕ ਇਹੋ ਜਿਹਾ ਕੋਈ ਵੀ ਵਰਗ ਨਹੀਂ ਜਿਹੜਾ ਐਵੇਂ ਬਿਨਾਂ ਮਤਲਬ ਤੋਂ ਜਾਂ ਅੰਨਾ ਵਿਰੋਧ ਕਰੇ ਜਿਹਦੇ ਨਾਲ ਨੁਕਸਾਨ ਹੋਵੇ।
ਕੀ ਰਣਨੀਤੀ ਰਹੇਗੀ?
ਹਰ ਇੱਕ ਚਾਹੁੰਦਾ ਕਿ ਪੰਜਾਬ ਅੱਗੇ ਵਧੇ।
ਕੀ ਰਣਨੀਤੀ ਰਹੇਗੀ? ਕੀ ਰਣਨੀਤੀ ਰਹੇਗੀ? ਇੱਕ ਤਰੀਕ ਚੁਣਾਵ, ਵੋਟਾਂ ਪੈਣੀਆਂ, ਕੀ
ਵੇਖੋ, ਜੋ ਹਾਲਾਤ ਦੱਸ ਰਹੇ ਨੇ, ਉਹ ਇਹ ਦੱਸ ਰਹੇ ਨੇ ਕਿ ਅੱਗੇ ਕੇਂਦਰ ਦੇ ਵਿੱਚ ਬਦਲਾਅ ਹੋ ਰਿਹਾ। ਜੋ ਹਾਲਾਤ ਦੱਸਦੇ ਆ, ਹੁਣ ਆਪਾਂ ਇਲਜ਼ਾਮ ਤਾਂ ਹੈ ਨਹੀਂ, ਹਾਲਾਤਾਂ ਤੋਂ ਹੀ ਆਪਾਂ ਜਾਇਜ਼ਾ ਲਾਉਂਦੇ ਹੁੰਦੇ ਆ। ਜਿਹੜੇ ਹਾਲਾਤ ਨੇ ਉਹ ਇਹ ਦੱਸ ਰਹੇ ਨੇ ਕਿ ਅੱਜ ਕੇਂਦਰ ਦੇ ਵਿੱਚ ਬਦਲਾਅ ਹੋ ਰਿਹਾ। ਹਰ ਵਰਗ ਦੁਖੀ ਹੋ ਗਿਆ ਇਹਨਾਂ ਤੋਂ, ਚਾਹੇ ਛੋਟੇ ਤੋਂ ਲੈ ਕੇ ਵੱਡੇ ਤੱਕ ਇਹਨਾਂ ਨੇ ਨੁਕਸਾਨ ਕੀਤਾ। ਕੇਵਲ ਤੇ ਕੇਵਲ ਕੁਝ ਪਰਸੈਂਟ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਛੱਡ ਕੇ ਇਹਨਾਂ ਨੇ ਬਾਕੀ ਟੋਟਲ ਲੋਕਾਂ ਦਾ ਨੁਕਸਾਨ ਕੀਤਾ। ਇਸ ਕਰਕੇ ਸਾਰੇ ਵਰਗ ਇਹਨਾਂ ਤੋਂ ਦੁਖੀ ਨੇ। ਉਹ ਸਾਰੇ ਵਰਗ, ਉਹ ਲੋਕ ਵੀ ਜਿਹੜੇ ਬਦਲਾਅ ਕਰਦੇ ਹੁੰਦੇ ਨੇ ਹਮੇਸ਼ਾ, ਜਿਹੜੇ ਬੋਲਦੇ ਨਹੀਂ ਬਿਲਕੁਲ, ਜਿਹੜੀ ਵੋਟ ਚੁੱਪ ਹੁੰਦੀ ਏ, ਉਹ ਸਾਰੀ ਦੀ ਸਾਰੀ ਵੋਟ ਐਤਕਾਂ ਭਾਜਪਾ ਦੇ ਉਲਟ ਭੁਗਤ ਰਹੀ ਹੈ।
ਲੋਕਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਅਗਰ ਕਿਸਾਨ ਅਗਰ ਧਰਨਾ ਨੂੰ ਉਹਨਾਂ ਦੀ ਜਾਇਜ਼ ਮੰਗ ਹੈ, ਲੇਕਿਨ ਉਹ ਪਿੰਡਾਂ ਨੂੰ ਕਰਨਗੇ, ਬੀਜੇਪੀ ਨੂੰ ਨਾ ਵੜਨ, ਲੇਕਿਨ ਇਹ ਤਾਂ ਰੋਡ ਤੇ ਨਾ ਪ੍ਰੋਟੈਸਟ ਕਰਨ, ਟ੍ਰੇਨਾਂ ਨਾ ਬੰਦ ਕਰਨ।
ਨਹੀਂ, ਅਸੀਂ ਤਾਂ ਕੁਝ ਨਹੀਂ ਕਰ ਰਹੇ, ਤਾਂ ਅਸੀਂ ਕਰ ਰਹੇ ਬਿਲਕੁਲ। ਅਸੀਂ ਤਾਂ ਬਸ ਸਾਈਡ ਤੇ ਖੜੇ ਹਾਂ, ਸਾਈਡ ਤੋਂ ਖੜ ਕੇ ਸਵਾਲ ਪੁੱਛਣਾ, ਸਵਾਲ ਪੁੱਛਣਾ, ਸਾਡਾ ਧਿਆਨ ਨਹੀਂ ਕਰਨਾ। ਅਸੀਂ ਉਹ ਨਹੀਂ ਕਰ ਰਹੇ ਕੁਝ ਵੀ ਬਿਲਕੁਲ। ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਤਾਂ ਜਿੱਥੇ ਵੀ ਕਿਤੇ ਜਾਣਗੇ ਤਾਂ ਪੁੱਛਾਂਗੇ ਉਹਨਾਂ ਨੂੰ, ਲੇਕਿਨ ਜ਼ਬਰਦਸਤੀ ਨਹੀਂ ਕੀਤੀ, ਧੱਕਾ ਨਹੀਂ। ਉਹ ਤਾਂ ਕਰ ਲਓ।